ਦਾ ਜਾਪ ਕਰਨਾ ਹੈ। ਬਾਣੀ ਦਾ ਜਾਪ ਕਰਦਿਆਂ ਜਿਹੜਾ ਭੋਜਨ ਤਿਆਰ ਕਰੋਗੇ, ਬਾਬਾ ਜੀ ਛਕਣਗੇ ਤੇ ਫਿਰ ਖੁਸ਼ ਹੋ ਜਾਣਗੇ, ਫਿਰ ਉਹ ਤੁਹਾਡੇ ਹੱਕ ਵਿੱਚ ਅਰਦਾਸ ਕਰਨਗੇ। ਮਾਤਾ ਜੀ ਨੇ ਇਦਾਂ ਹੀ ਕੀਤਾ। ਸਵੇਰੇ ਉੱਠੇ, ਜਿਸ ਤਰ੍ਹਾਂ ਪਤੀ ਦੇਵ ਨੇ ਕਿਹਾ ਸੀ ਉਸੇ ਤਰ੍ਹਾਂ ਮਾਤਾ ਜੀ ਨੇ ਭੋਜਨ ਤਿਆਰ ਕੀਤਾ। ਅੱਜ ਕਿਸੇ ਨੂੰ ਆਵਾਜ਼ ਨਹੀਂ ਮਾਰੀ ਕਿ ਮੇਰੇ ਨਾਲ ਚੱਲ। ਮਟਕਾ ਸਿਰ ਉੱਤੇ ਰੱਖ ਲਿਆ, ਪ੍ਰਸ਼ਾਦੇ ਸਿਰ ਉੱਤੇ ਰੱਖ ਲਏ। ਮਾਤਾ ਜੀ ਆਪਣੇ ਘਰ ਤੋਂ ਬੀੜ ਸਾਹਿਬ ਨੂੰ ਚੱਲ ਪਏ। ਜਦੋਂ ਇਹ ਸਾਰਾ ਕੁਝ ਉਸ ਦਾਸੀ ਨੇ ਵੇਖਿਆ ਜਿਹਨੇ ਆ ਕੇ ਦੱਸਿਆ ਸੀ ਕਿ ਆਪ ਜੀ ਦੀ ਜਠਾਣੀ ਆਪ ਜੀ ਨੂੰ ਮੰਦੇ ਬੋਲ ਬੋਲਦੀ ਹੈ, ਉਹ ਪਿੱਛੇ ਪਿੱਛੇ ਮਾਤਾ ਦੇ ਉਹ ਵੀ ਚੱਲ ਪਈ। ਉਹਨੂੰ ਵੀ ਅੱਜ ਮਾਤਾ ਨੇ ਆਵਾਜ਼ ਨਹੀਂ ਮਾਰੀ। 21 ਕਿਲੋਮੀਟਰ ਦਾ ਸਫ਼ਰ ਕਰਕੇ ਅੱਜ ਮਾਤਾ ਜੀ ਬੀੜ ਦੀ ਧਰਤੀ ਨੂੰ ਚੱਲ ਪਏ। ਅੱਜ ਬਾਬਾ ਜੀ ਉੱਠ ਕੇ ਵਹਿੰਦੇ ਨੇ, ਸਾਡੀ ਮਾਂ ਅੱਜ ਆਈ ਨਹੀਂ, ਸਾਡੀ ਮਾਂ ਨੇ ਪ੍ਰਸ਼ਾਦਾ ਲੈ ਕੇ ਆਉਣਾ ਸੀ, ਅਸੀਂ ਛਕਣਾ ਹੈ। ਸਿੱਖ ਨੂੰ ਬਾਰ-ਬਾਰ ਕਹਿੰਦੇ ਨੇ, ਸਿੱਖਾ ਸਾਡੀ ਮਾਂ ਕਿਉਂ ਨਹੀਂ ਅੱਜ ਆਈ? ਇੰਨਾ ਚਿਰ ਨੂੰ ਮਾਤਾ ਜੀ ਦਿਸ ਪਏ। ਬਾਬਾ ਜੀ ਇੱਕ ਲਵਾਂਢੀ ਗਏ, ਜਾ ਕੇ ਘੜਾ ਲੱਸੀ ਵਾਲਾ ਸਿਰ ਤੋਂ ਉਤਾਰ ਲਿਆ। ਕਹਿਣ ਲੱਗੇ, ਮਾਤਾ ਜੀ ਆਓ ਬੈਠੋ। ਕੋਲ ਬਿਠਾ ਲਿਆ। ਕੋਲ ਬਿਠਾ ਕੇ ਕਹਿਣ ਲੱਗੇ, ਸਾਨੂੰ ਭੁੱਖ ਬੜੀ ਲੱਗੀ ਹੈ, ਪ੍ਰਸ਼ਾਦਾ ਲਿਆਓ, ਪ੍ਰਸ਼ਾਦਾ ਛਕੀਏ। ਪੰਗਤ ਲੱਗ ਗਈ ਤੇ ਮਾਤਾ ਜੀ ਨੇ ਹੱਥਾਂ ਉੱਤੇ ਪ੍ਰਸ਼ਾਦੇ ਰੱਖੇ। ਕਹਿਣ ਲੱਗੇ, ਮਾਤਾ ਜੀ ਅਚਾਰ ਲਿਆਂਦਾ ਜੇ? ਕਹਿਣ ਲੱਗੇ ਹਾਂ। ਕਹਿੰਦੇ ਅਚਾਰ ਵੀ ਦਿਓ। ਅਚਾਰ ਦਿੱਤਾ। ਕਹਿਣ ਲੱਗੇ, ਮਾਤਾ ਜੀ ਗੰਢਾ ਵੀ ਲੈ ਕੇ ਆਏ ਹੋ? ਕਹਿਣ ਲੱਗੇ ਹਾਂ, ਗੰਢਾ ਵੀ ਲੈ ਕੇ ਆਏ ਆ। ਰੱਖਿਆ ਗੋਡੇ ਉੱਤੇ, ਮਾਰੀ ਮੁੱਕੀ, ਗੰਢਾ ਭੰਨ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਰਦਾਸ ਹੇ ਇੰਜ ਕਰਨ ਲੱਗੇ।
ਜੀ ਪੁੱਤਰ ਮਿਲਦੇ ਨਾ ਖੂਹਾਂ ਵਿੱਚ ਜਾਲ ਪਾਇਆ, ਤੇ ਨਾ ਇਹ ਮਿਲਦੇ ਨੇ ਮੁੱਲ ਬਾਜ਼ਾਰ ਵਿੱਚੋਂ, ਨਾ ਇਹ ਪੂਜਿਆਂ ਮੜੀ ਮਸਾਨ ਮਿਲਦੇ, ਤੇ ਨਾ ਇਹ ਲੱਭਦੇ ਨੇ ਧੌਲੀ ਧਾਰ ਵਿੱਚੋਂ। ਹੋ ਪੁੱਤਰ ਉਹਨਾਂ ਨੇ ਕਿਸੇ ਨੂੰ ਕੀ ਦੇਣੇ, ਤੇ ਔਂਤਰ ਤੁਰ ਗਏ ਜੋ ਆਪ ਸੰਸਾਰ ਵਿੱਚੋਂ। ਮਿਲਦਾ ਮੇਵਾ ਜੇ ਮਿੱਸੀਆਂ ਰੋਟੀਆਂ ਤੋਂ, ਤੇ ਸਾਧ ਸੰਗਤ ਜੀ ਗੁਰੂ ਦਰਬਾਰ ਵਿੱਚੋਂ।
ਜੀ ਬਾਬਾ ਬੁੱਢਾ ਸਾਹਿਬ ਲੱਗੇ ਦੇਣ ਵਰ ਜੀ, ਮਾਤਾ ਤੇਰੇ ਘਰ ਜੀ ਗਏ ਨੇ ਸਰ ਜੀ, ਹੋ ਮਾਤਾ ਤੇਰੇ ਘਰ ਜੀ ਗਏ ਨੇ ਸਰ ਜੀ।
ਹੋ ਸੁਣ ਲੈ ਇਲਾਹੀ ਫਰਮਾਨ ਮਾਤਾ ਜੀ, ਫਰਮਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ।
ਹੋ ਇੱਕ ਪੁੱਤ ਤੈਨੂੰ ਕੀਤਾ ਬਖਸ਼ੀਸ ਜੀ, ਕੀਤਾ ਬਖਸ਼ੀਸ ਜੀ, ਮਿਹਰ ਕੀਤੀ ਆਪ ਸੱਚੇ ਜਗਦੀਸ਼ ਜੀ, ਹੋ ਮਿਹਰ ਕੀਤੀ ਆਪ ਸੱਚੇ ਜਗਦੀਸ਼ ਜੀ।
ਹੋ ਹੋ ਜੂ ਕਾਇਮ ਜੱਗ ਤੇ ਨਿਸ਼ਾਨ ਮਾਤਾ ਜੀ, ਹਾਂ ਨਿਸ਼ਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ।
ਹੋ ਜਤੀ ਸਤੀ ਹਊ ਪੂਰਾ ਧਰਮਾਤਮਾ, ਪਾਪਾਂ ਦੀ ਹਨੇਰੀ ਦਾ ਕਰੂਗਾ ਖਾਤਮਾ ਜੀ, ਪਾਪਾਂ ਦੀ ਹਨੇਰੀ ਦਾ ਕਰੂਗਾ ਖਾਤਮਾ।
ਹੈ ਜੀ ਹੋ ਨੂੰ ਬ੍ਰਹਮਾ ਦਾ ਗਿਆਨ ਮਾਤਾ ਜੀ, ਹੋ ਉਹਨੂੰ ਬ੍ਰਹਮ ਦਾ ਗਿਆਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ।
ਓ ਹੋਊਗਾ ਧਰਮ ਜੁੱਧ ਦਾ ਵਪਾਰੀ ਜੀ, ਆ ਤੇਰੇ ਘਰ ਆਉਣਾ ਸ਼ੇਰ ਦਾ ਸ਼ਿਕਾਰੀ ਜੀ, ਆ ਤੇਰੇ ਘਰ ਆਉਣਾ ਸ਼ੇਰ ਦਾ ਸ਼ਿਕਾਰੀ ਜੀ।
ਹਾਂ ਮੀਰੀ ਪੀਰੀ ਪੈਨੋਂ ਤਲਵਾਰ ਮਾਤਾ ਜੀ, ਤਲਵਾਰ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ।
ਹੋ ਦੇਖ ਕੇ ਜਵਾਨੀ ਜੱਗ ਜਾਊ ਮੰਨ ਜੀ, ਹਾਂ ਮੁਖ ਉਹਦਾ ਹੋਊ ਚੌਦਵੀਂ ਦਾ ਚੰਦ ਜੀ, ਆ ਮੁਖ ਉਹਦਾ ਹੋਊ ਚੌਦਵੀਂ ਦਾ ਚੰਦ ਜੀ।
ਹੋ ਕਰ ਦੂਗਾ ਉੱਚਾ ਖਾਨਦਾਨ ਮਾਤਾ ਜੀ, ਖਾਨਦਾਨ ਮਾਤਾ ਜੀ।
ਹੋ ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ, ਖੇਡੂ ਤੇਰੀ ਗੋਦੀ ਚ ਨਿਦਾਨ ਮਾਤਾ ਜੀ।
ਹੋ ਹੋ।